ਸੋਸ਼ਲ ਮੀਡੀਆ ਤੋਂ ਜਿਸ ਵੀ ਜਗ੍ਹਾ ਤੋਂ ਆਏ ਹੋ ਤੁਹਾਡਾ ਜੀ ਆਇਆਂ ਨੂੰ ਧੰਨਵਾਦ ਤੁਹਾਡਾ ਮੈਂ ਜਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸੰਮਤੀ ਦੀਆਂ ਹੋ ਰੀਆਂ ਚੋਣਾਂ ਦੇ ਸਬੰਧ ਵਿੱਚ ਵੱਖ-ਵੱਖ ਥਾਵਾਂ ਦੇ ਤੇ ਜਾ ਕੇ ਆਇਆ ਸਾਡੀ ਜਿੰਨੇ ਵੀ ਵਿੰਗ ਨੇ ਪਾਰਟੀ ਦੇ ਉਹ ਸਾਰੇ ਦੇ ਸਾਰੇ ਸਰਗਰਮ ਨੇ ਜਿੰਨੇ ਵੀ ਨੇਤਾ ਨੇ ਉਹ ਸਾਰੇ ਸਰਗਰਮ ਨੇ ਥਾਂ-ਥਾਂ ਦੇ ਤੇ ਅਸੀਂ ਕੰਮਾਂ ਦੇ ਆਧਾਰ ਦੇ ਉੱਤੇ ਲੋਕਾਂ ਤੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀ ਵਾਸਤੇ ਵੋਟਾਂ ਮੰਗ ਰਹੇ ਹਨ ਸਰਕਾਰ ਨੇ 600 ਯੂਨਿਟ ਬਿਜਲੀ ਜਿਹੜੀ ਦਿੱਤੀ ਸੀ ਉਹ ਅੱਜ ਵੀ ਨਿਰੰਤਰ ਲੋਕਾਂ ਨੂੰ ਜਾਰੀ ਹੈ ਜਿਹਦੇ ਕਰਕੇ ਪੰਜਾਬ ਦੇ ਲੋਕਾਂ ਦਾ ਇੱਕ ਬਹੁਤ ਵੱਡਾ ਫਾਇਦਾ ਹੋ ਰਿਹਾ ਪੰਜਾਬ ਦੇ ਸਕੂਲਾਂ ਦੀ ਨਵਾਰ ਅਸੀਂ ਬਦਲੀ ਹੈ ਮੁਹੱਲਾ ਕਲੀਨਿਕ ਥਾਂ-ਥਾਂ ਦੇ ਉੱਤੇ ਖੁੱਲੇ ਨੇ ਮੁਹੱਲਾ ਕਲੀਨਿਕ ਦੇ ਵਿੱਚ ਮੁਫਤ ਦਵਾਈਆਂ ਤੇ ਮੁਫਤ ਇਸ ਜਿਹੜੇ ਉਹ ਕੀਤੇ ਦਾਰੇ ਨੇ ਇਹਨਾਂ ਦੇ ਆਧਾਰ ਦੇ ਉੱਤੇ ਅਸੀਂ ਪੰਜਾਬ ਦੇ ਲੋਕਾਂ ਤੋਂ ਵੋਟਾਂ ਮੰਗ ਰਹੇ ਹਾਂ ਪੰਜਾਬ ਸਰਕਾਰ ਨੇ 13 ਟੋਲ ਪਲਾਜ਼ੇ ਬੰਦ ਕੀਤੇ ਨੇ ਕਿਸੇ ਰਾਜ ਦੇ ਵਿੱਚ ਕਿਉਂ ਨਹੀਂ ਹੋਇਆ ਕਿ ਟੋਲ ਪਲਾਜ਼ੇ ਲੱਗੇ ਹੋਏ ਜਿਹੜੇ ਉਹ ਬੰਦ ਹੋ ਜਾਣ ਐਸਐਸਐਫ ਸਰਕਾਰ ਦੀ ਇੱਕ ਪ੍ਰਾਪਤੀ ਹੈ ਸੜਕ ਸੁਰੱਖਿਆ ਫੋਰਸ ਉਹਦੇ ਨਾਲ ਸੜਕਾਂ ਦੇ ਉੱਤੇ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਦੇ ਵਿੱਚ 50 ਫੀਸਦੀ ਜਿਹੜੀ ਆ ਉਹ ਕਮੀ ਆਈ ਹੈ ਇਸ ਤੋਂ ਇਲਾਵਾ ਅਸੀਂ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਲੜ ਰਹੇ ਹਾਂ ਨਸ਼ਾ ਇਸ ਵੇਲੇ ਵਿਸ਼ਵਵਰਤਾਰਾ ਹੈ ਪਰ ਕਿਸੇ ਜਗ੍ਹਾ ਦੇਤੇ ਇਸ ਤਰੀਕੇ ਦੇ ਨਾਲ ਕਿਉਂ ਯੋਜਨਾਬੱਧ ਤਰੀਕੇ ਦੇ ਨਾਲ ਨਸ਼ੇ ਦੇ ਖਿਲਾਫ ਲੜਾਈ ਨਹੀਂ ਲੜੀ ਜਾ ਰਹੀ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਲੜਾਈ ਲੜ ਰਹੀ ਹੈ 60000 ਦੇ ਕਰੀਬ ਨੌਕਰੀਆਂ ਮੁੱਖ ਮੰਤਰੀ ਸਾਹਿਬ ਨੇ ਲੋਕਾਂ ਨੂੰ ਦਿੱਤੀਆਂ ਨੇ ਇੱਕ ਸਿੰਗਲ ਜਗ੍ਹਾ ਦੇ ਉੱਤੋਂ ਕਿਤੋਂ ਇਹ ਨਹੀਂ ਆਇਆ ਕਿ ਕਿਸੇ ਨੇ ਕੋਈ ਸਫਾਰਿਸ਼ ਦੇ ਨਾਲ ਨੌਕਰੀ ਲਈ ਹੋਵੇ ਜਾਂ ਫਿਰ ਉਹਨੇ ਪੈਸੇ ਦੇ ਕੇ ਨੌਕਰੀ ਲਈ ਹੋਵੇ ਪਹਿਲਾ ਹੁੰਦਾ ਇਹ ਸੀਗਾ ਵੋਟਾ ਅਨਾਉਂਸਮੈਂਟ ਹੋਈ ਤੇ ਨਾਲ ਦੀ ਨਾਲ ਨੌਕਰੀਆਂ ਦਾ ਐਲਾਨ ਹੋ ਜਾਂਦਾ ਸੀ ਉਹ ਅਦਾਲਤਾਂ ਦੇ ਵਿੱਚ ਚੈਲੰਜ ਹੋ ਜਾਂਦਾ ਸੀ ਕੋਈ ਜਿੰਨੀਆਂ ਨੌਕਰੀਆਂ ਦਿੱਤੀਆਂ ਨੇ ਕੋਈ ਇੱਕ ਸਿੰਗਲ ਵੀ ਨੌਕਰੀ ਜਿਹੜੀ ਆ ਉਹ ਅਦਾਲਤ ਦੇ ਵਿੱਚ ਚੈਲੰਜ ਨਹੀਂ ਹੋਈ ਕਿਉਂਕਿ ਇਮਾਨਦਾਰੀ ਦੇ ਨਾਲ ਕੰਮ ਕੀਤੇ ਜਾ ਰਹੇ ਨੇ ਮੁੱਖ ਮੰਤਰੀ ਸਾਹਿਬ ਜਾਪਾਨ ਤੇ ਦੱਖਣੀ ਕੋਰੀਆ ਦੇ ਦੌਰੇ ਤੋਂ ਕਾਲੀ ਪਰਤੇ ਨੇ ਆ ਕੇ ਉਹਨਾਂ ਨੇ ਜਿੰਨਾਂ ਕੰਪਨੀਆਂ ਦੇ ਨਾਲ ਉਹਨਾਂ ਦੇ ਟਾਈ ਅਪ ਹੋਏ ਨੇ ਗੱਲਬਾਤ ਹੋਈ ਆ ਉਹ ਇਨਵੈਸਟ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਆਉਣਗੀਆਂ ਤੇ ਸਾਨੂੰ ਇਸ ਗੱਲ ਦੀ ਉਮੀਦ ਹੈ ਕਿ ਪੰਜਾਬ ਦੇ ਵਿੱਚ ਇੰਡਸਟਰੀ ਜਿਹੜੀ ਆ ਉਹਨੂੰ ਇੱਕ ਨਵਾਂ ਵਧੀਆ ਹੰਗਾਰਾ ਮਿਲੇਗਾ ਕਿਉਂਕਿ ਇਹ ਚੋਣਾ ਪਿੰਡਾਂ ਦੇ ਨਾਲ ਜਿਆਦਾ ਸੰਬੰਧਿਤ ਨੇ ਪਿੰਡਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਸਰਕਾਰ ਪਰਚਾ ਕਲਚਰ ਨੂੰ ਖਤਮ ਕਰਨ ਦੇ ਵਿੱਚ ਲਗਭਗ ਜਿਹੜਾ ਉਹ ਸਫਲ ਹੋਈ ਹੈ ਔਰ ਅਸੀਂ ਪਿੰਡਾਂ ਦੇ ਵਿੱਚੋਂ ਦੁਸ਼ਮਣੀਆਂ ਖਤਮ ਕੀਤੀਆਂ ਨੇ ਪਰਚਾ ਕਲਚਰ ਖਤਮ ਕਰਕੇ ਅਸੀਂ ਵਿਰੋਧੀਆਂ ਦੇ ਉੱਤੇ ਪਰਚੇ ਦਰਜ ਨਹੀਂ ਕਰਵਾਏ ਨਹੀਂ ਤਾਂ ਤੁਹਾਡੇ ਇਸ ਏਰੀਏ ਦੇ ਵਿੱਚ ਕੀ ਕੁਝ ਹੁੰਦਾ ਰਿਹਾ ਉਹ ਕਿਸੇ ਤੋਂ ਭੁੱਲਿਆ ਨਹੀਂ ਕੋਲਿਆਂ ਵਾਲੀ ਪੁਰਾਂ ਦੇ ਵੇੜੇ ਤੁਹਾਨੂੰ ਯਾਦ ਹੋਣਾ ਪੁਲਿਸ ਦੇ ਵਿੱਚ ਭਰਤੀ ਵੀ ਹੋ ਗਈ ਸੀ ਵਰਦੀਆਂ ਪਾਉਣੀਆਂ ਬਾਕੀ ਸੀ ਉਹ ਨਾਮ ਵਾਪਸ ਲੈ ਲਏ ਗਏ ਇਸ ਕਰਕੇ ਕਿਉਂਕਿ ਕੋਈ ਵਿਰੋਧੀ ਧਿਰ ਦੇ ਜਿਹੜੀ ਵਿਰੋਧੀ ਪਾਰਟੀ ਸੀ ਉਹਨਾਂ ਦੇ ਜਿਹੜੇ ਕੁਝ ਵਲੰਟੀਅਰ ਉਹਨਾਂ ਦੀ ਭਰਤੀ ਹੋ ਗਈ ਸੀ ਉਹਨਾਂ ਨੇ ਇਹ ਕਹਿਣਾ ਸੀ ਇਹਦੇ ਵਿੱਚ ਸਿਰਫ ਸਾਡੇ ਜਿਹੜੇ ਉਹ ਭਰਤੀ ਹੋਣੇ ਚਾਹੀਦੇ ਆ ਤੋਤੀ ਸਰਪੰਚ ਕਿਸੇ ਨੂੰ ਭੁੱਲਿਆ ਨਹੀਂ ਸਿਕੰਦਰ ਸਿੰਘ ਮਲੂਕਾ ਕਿਸੇ ਨੂੰ ਭੁੱਲੇ ਨਹੀਂ ਉਹ ਹੱਥੀਂ ਕੁੱਟਦੇ ਸਨ ਲੋਕਾਂ ਨੂੰ ਅਸੀਂ ਉਹ ਸਾਰਾ ਜਿਹੜਾ ਗੁੰਡਾ ਰਾਜ ਸੀ ਉਹਦੀ ਸਮਾਪਤੀ ਕੀਤੀ ਹੈ ਔਰ ਉਹਦੇ ਕਰਕੇ ਅਸੀਂ ਪੰਜਾਬ ਦੇ ਲੋਕਾਂ ਦੇ ਕੋਲੇ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸੰਮਤੀ ਵਾਲੀਆਂ ਜਿਹੜੀਆਂ ਵੋਟਾਂ ਨੇ ਉਹ ਲੈਣ ਦੇ ਵਾਸਤੇ ਆਏ ਆ ਔਰ ਪੰਜਾਬ ਦੇ ਲੋਕਾਂ ਨੂੰ ਅਸੀਂ ਇਹ ਕਹਿ ਰਹੇ ਹਾਂ ਕਿ ਸਾਡੇ ਕੰਮ ਦੇ ਆਧਾਰ ਦੇ ਉੱਤੇ ਵੋਟਾਂ ਦਿਲਾ ਪਰਿਸ਼ਦ ਤੇ ਪੰਚਾਇਤ ਸੰਪਤੀ ਦੀਆਂ ਦਿੱਤੀਆਂ ਜਾਣ ਔਰ ਅਸੀਂ ਇਮਾਨਦਾਰੀ ਦੇ ਨਾਲ ਮਿਹਨਤ ਕਰ ਰਹੇ ਹਾਂ ਔਰ ਇਸ ਮਿਹਨਤ ਨੂੰ ਫਲ ਜਿਹੜਾ ਉਹ ਲੋਕਾਂ ਨੇ ਲਾਉਣਾ ਤੇ ਉਹ ਫਲ ਲਾਉਣਗੇ ਵੀ ਪੰਜਾਬ ਜਿਹੜਾ ਕਿ ਬੁਰੇ ਤਰੀਕੇ ਦੇ ਨਾਲ ਪਿਛਲੇ ਸਾਲਾਂ ਦੇ ਦੌਰਾਨ ਪਚੜ ਗਿਆ ਸੀ ਜਦੋਂ ਦੂਜੀਆਂ ਸਰਕਾਰਾਂ ਦੇ ਦੌਰਾਨ ਉਹ ਚਾਹੇ ਖੇਡਾਂ ਦਾ ਖੇਤਰ ਸੀ ਚਾਹੇ ਸਿੱਖਿਆ ਦਾ ਖੇਤਰ ਸੀ ਚਾਹੇ ਉਹ ਸਿਹਤ ਦਾ ਖੇਤਰ ਸੀ 3100 ਸਟੇਡੀਅਮ ਇਸ ਵੇਲੇ ਪੰਜਾਬ ਦੇ ਵਿੱਚ ਬਣ ਰਹੇ ਨੇ ਵੱਖ-ਵੱਖ ਥਾਵਾਂ ਦੇ ਉੱਤੇ ਵੱਖ-ਵੱਖ ਪਿੰਡਾਂ ਦੇ ਉੱਤੇ ਕਿਉਂਕਿ ਸਾਡਾ ਟੀਚਾ ਡਰੱਗ ਤੋਂ ਬੱਚਿਆਂ ਨੂੰ ਹਟਾ ਕੇ ਖੇਡਾਂ ਵਾਲੇ ਪਾਸੇ ਲਾਉਣਾ ਹੈ ਜਿਹੜੀ ਕੁੜੀਆਂ ਦੀ ਕ੍ਰਿਕਟ ਦੀ ਟੀਮ ਪਿਛਲੇ ਦਿਨਾਂ ਦੇ ਵਿੱਚ ਵਿਸ਼ਵ ਜੇਤੂ ਹੋ ਕੇ ਆਈ ਹੈ ਜਿਹੜੀਆਂ ਲੜਕੀਆਂ ਪੰਜਾਬ ਤੋਂ ਨੇ ਅੱਜ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਸਨਮਾਨਿਤ ਕਰ ਰਹੇ ਨੇ ਜਦੋਂ ਹਾਕੀ ਦੀ ਟੀਮ ਸਾਡੀ ਵਿਸ਼ਵ ਵਿਜੇਤਾ ਹੋ ਕੇ ਆਈ ਸੀ ਇੰਨਾ ਦਿਨਾਂ ਤੋਂ ਬਾਅਦ ਹੀ ਇੰਨਾ ਦਿਨਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਇਨਾਮੀ ਰਾਸ਼ੀ ਜਿਹੜੀ ਉਹ ਚੰਡੀਗੜ੍ਹ ਦੇ ਵਿੱਚ ਸੱਜ ਕੇ ਦਿੱਤੀ ਸੀ ਉਦੋਂ ਜਦੋਂ ਕਿ ਹਜੇ ਕੇਂਦਰ ਦੀ ਸਰਕਾਰ ਨੇ ਵੀ ਕੁਝ ਨਹੀਂ ਸੀ ਦਿੱਤਾ ਖੇਡਾਂ ਨੂੰ ਉਤਸ਼ਾਹਤ ਕਰਨ ਦੇ ਵਾਸਤੇ ਹਰ ਸੰਭਵ ਕੋਸ਼ਿਸ਼ ਜਿਹੜੀ ਆ ਉਹ ਅਸੀਂ ਕਰ ਰਹੇ ਹਾਂ ਸਭ ਤੋਂ ਵੱਡਾ ਜਿਹੜਾ ਸੁਨੇਹਾ ਮੈਂ ਇਹ ਦੇਣਾ ਚਾਹੁੰਦਾ ਕਿ ਅਸੀਂ ਪਿੰਡਾਂ ਦੇ ਵਿੱਚੋਂ ਪਰਚਾ ਕਲਚਰ ਖਤਮ ਕਰਕੇ ਪੰਜਾਬ ਦੇ ਵਿੱਚੋਂ ਪਰਚਾ ਕਲਚਰ ਖਤਮ ਕਰਕੇ ਪਿੰਡਾਂ ਦੀਆਂ ਦੁਸ਼ਮਣੀਆਂ ਜਿਹੜੀਆਂ ਉਹ ਕਢਾਉਣ ਦੇ ਵਿੱਚ ਸਫਲ ਹੋਏ ਆਂ ਔਰ ਇਸ ਚੀਜ਼ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ ਔਰ ਅਸੀਂ ਨਾ ਤਾਂ ਸਮਾਗਰਨਾਂ ਦੇ ਨਾਲ ਕਿਸੇ ਕਿਸਮ ਦੀ ਕੋਈ ਸਾਂਝ ਰੱਖਦੇ ਆ ਨਾ ਕਦੀ ਸਾਡੇ ਐਮਐਲਏ ਜਾਂ ਸਾਡੇ ਮੰਤਰੀ ਸਹਿਬਾਨ ਦੀ ਕੋਈ ਫੋਟੋ ਆਈ ਹੈ ਕਿਸੇ ਦੇ ਨਾਲ ਕਿਸੇ ਵੀ ਨਸ਼ਾ ਵੇਚਣ ਵਾਲੇ ਦੇ ਨਾਲ ਨਾ ਅਸੀਂ ਗੈਂਗਸਟਰਾਂ ਨੂੰ ਕਿਸੇ ਕਿਸਮ ਦੀ ਪਨਾਹ ਦਿੰਦੇ ਆ ਨਾ ਉਹਨਾਂ ਨੂੰ ਉਤਸ਼ਾਹਿਤ ਕਰਦੇ ਆ ਨਾ ਉਹਨਾਂ ਦੇ ਪਰਿਵਾਰਾਂ ਦੇ ਮੈਂਬਰਾਂ ਨੂੰ ਟਿਕਟਾਂ ਦਿੰਦੇ ਆ ਪੰਜਾਬ ਦੇ ਲੋਕਾਂ ਨੂੰ ਮੇਰੀ ਇਹ ਅਪੀਲ ਹੈ ਕਿ ਉਹ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਹੋ ਰਹੀਆਂ ਵੋਟਾਂ ਦੇ ਵਿੱਚ ਵੱਧ ਚੜ ਕੇ ਹਿੱਸਾ ਲੈਣ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣ ਤਾਂ ਕਿ ਸਰਕਾਰ ਦੀਆਂ ਨੀਹਾਂ ਜਿਹੜੀਆਂ ਉਹ ਮਜ਼ਬੂਤ ਹੋਣ ਔਰ ਇਹਨਾਂ ਦੇ ਵਿੱਚੋਂ ਹੀ ਸਾਨੂੰ ਭੜਕਦੀ ਜਿਹੜੀ ਲੀਡਰਸ਼ਿਪ ਹੈ ਉਹ ਮਿਲਣੀ ਹੈ ਔਰ ਇਹਨਾਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਜਿਹੜੀਆਂ ਉਹ ਟਿਕਟਾਂ ਦਿੱਤੀਆਂ ਨੇ ਕਿਸੇ ਟਾਈਮ ਪੰਜਾਬ ਦੇ ਵਿੱਚ ਪੁੱਤ ਭਤੀਜੇ ਸਾਲੇ ਜੀਜੇ ਵਾਲੀ ਜਿਹੜੀ ਰਾਜਨੀਤੀ ਸੀ ਉਹਨੂੰ ਅਸੀਂ ਖਤਮ ਕੀਤਾ ਔਰ ਆਮ ਬੱਚਿਆਂ ਨੂੰ ਜਿਹੜਾ ਉਹ ਮੂਰੇ ਲੈ ਕੇ ਆਏ ਹੋਏ। ਕੋਈ ਤੁਹਾਡਾ ਸਵਾਲ ਹੈ ਤੁਸੀਂ। ਉਹਨੂੰ ਸਾਡ ਤੁਸੀਂ ਕਹਿੰਦੇ ਬਣਾ ਨਹੀਂ ਦਿੰਦੇ। ਨਾ ਚਿੱਟਾ ਖਤਮ ਹੋ ਰਿਹਾ। ਚਿੱਟਾ ਵੀ ਚੱਲ ਰਿਹਾ। ਗੈਂਗਸਟਰ ਵੀ ਓਮੀ ਚੱਲ ਰਹੇ ਜਿਵੇਂ ਪਹਿਲਾਂ ਮੁਕਾਬਲੇ ਹੁੰਦੇ ਸੀ। ਜੇਲ੍ਹਾਂ 'ਚ ਵੀਡੀਓ ਵੀ ਵਾਇਰਲ ਹੋ ਰਹੀਆਂ। ਤੇ ਫਿਰ ਸਰਕਾਰ ਕਹਿੰਦੀ ਜੀ ਪਹਿਲਾਂ ਸਰਕਾਰਾਂ ਚ ਇਹ ਹੁੰਦਾ ਸੀ। ਹੁਣ ਤੁਸੀਂ ਖਤਮ ਕਰ ਰਹੇ ਹੋ। ਨਹੀਂ ਕਰ ਰਹੇ। ਇਹ ਸਰਕਾਰ ਕਹਿੰਦੀ ਜੀ ਹੁਣ ਤੁਸੀਂ ਕੀ ਕਰ ਰਹੇ ਹੋ? ਜੇ ਵਿਰੋਧੀ ਗੈਰੀ ਜੇ ਤੁਸੀਂ ਅੰਕੜੇ ਦੇਖਦੇ ਹੋ ਕਿੰਨਾ ਜਿਹੜਾ ਚਿੱਟਾ ਉਹ ਫੜਿਆ ਗਿਆ ਤੇ ਕਿੰਨੇ ਸਮਗਲਰ ਜਿਹੜੇ ਆ ਉਹ ਅੰਦਰ ਦਿੱਤੇ ਨੇ ਈਵਨ ਜਿਹੜੇ ਲੋਕ ਕਹਿੰਦੇ ਸੀਗੇ ਕਿ ਐਸ ਬੰਦੇ ਨੂੰ ਹੱਥ ਨਹੀਂ ਪੈਣਾ ਉਹਨੂੰ ਹੱਥ ਪਿਆ ਜਿਹੜਾ ਯੁੱਧ ਪੱਦਰ ਦੇ ਉੱਤੇ ਇਹ ਲੜਿਆ ਜਾ ਰਿਹਾ ਜਦੋਂ ਯੁੱਧ ਲੜਿਆ ਜਾਂਦਾ ਉਹ ਰਾਤੋਂ ਰਾਤ ਨਹੀਂ ਖਤਮ ਹੋ ਜਾਂਦਾ 20 ਸਾਲ ਦਾ ਪਿਆ ਹੋਇਆ ਜਿਹੜਾ ਚਿੱਟੇ ਦਾ ਗੰਧਾ ਆ ਉਹਨੂੰ ਸਾਫ਼ ਕਰਨ ਦੇ ਵਾਸਤੇ ਕੁਝ ਸਮਾਂ ਚਾਹੀਦਾ ਇਤੋਂ ਤੱਕ ਗੈਂਗਸਟਰਾਂ ਦੀ ਗੱਲ ਹੈ ਅਸੀਂ ਗੈਂਗਸਟਰਾਂ ਦੇ ਉੱਤੇ ਠੱਲ ਪਾਉਣ ਦੇ ਵਿੱਚ ਸਫਲ ਹੋਏ ਆ ਗੈਂਗਸਟਰਾਂ ਨੂੰ ਉਤਸ਼ਾਹਿਤ ਕੌਣ ਕਰ ਰਿਹਾ ਗੈਂਗਸਟਰ ਦੇ ਪਰਿਵਾਰਾਂ ਨੂੰ ਟਿਕਟਕ ਔਨ ਦੇ ਰਿਹਾ ਉਹ ਵੀ ਤੁਹਾਨੂੰ ਸਭ ਨੂੰ ਜਿਹੜਾ ਜਿਉ ਪਤਾ ਦੱਸਣ ਦੀ ਲੋੜ ਨਹੀਂ ਆ ਜੇ ਹੁਣੇ ਤਰਲ ਤਾਨ ਵਾਲੀ ਚੋਣ ਜਿਹੜੀ ਹੈ ਉਹ ਲੰਘ ਕੇ ਗਈ ਹੈ ਉਹ ਕਿਹਦੇ ਪਰਿਵਾਰ ਦੇ ਨਾਲ ਸੰਬੰਧਿਤ ਸੀ ਜਿਹੜਾ ਉਹ ਉਮੀਦਵਾਰ ਸਭ ਨੂੰ ਪਤਾ ਹੈ ਘਟੋਕਾ ਕਟਾ ਸੀ ਲਾਅ ਐਂਡ ਆਰਡਰ ਦੇ ਉੱਤੇ ਇਮਾਨਦਾਰੀ ਦੇ ਨਾਲ ਜਿਹੜਾ ਜੀ ਉਹ ਕੰਮ ਕਰ ਰਿਹਾ ਕੋਈ ਵੀ ਵਿਅਕਤੀ ਕੋਈ ਗੈਂਗਸਟਰ ਜਿਹੜਾ ਵੀ ਕਾਨੂੰਨ ਆਪਣੇ ਹੱਥ ਦੇ ਵਿੱਚ ਲਊਗਾ ਉਦੇ ਵਾਸਤੇ ਜ਼ੀਰੋ ਟੋਲਰੈਂਸ ਨੀਤੀ ਹੈ ਉਹਨੂੰ ਉਹਦੀ ਭਾਸ਼ਾ ਦੇ ਵਿੱਚ ਅੱਗੋਂ ਜਵਾਬ ਦਿੱਤਾ ਜਾਵੇ। ਜਿਵੇਂ ਮਨੁਸਾਹ ਲਖੰਡਾ ਦੀ ਥਰਮਲ ਕਲੋਨੀ ਦੀ ਜਿਹੜੀ ਜ਼ਮੀਨ ਪੰਜਾਬ ਸਰਕਾਰ ਵੱਲੋਂ ਵੇਚੀ ਜਾ ਰਹੀ ਹੈ ਵਿਰੋਧਤਾ ਹੋ ਰਹੀ ਹੈ। ਤੁਹਾਡੇ ਵਿਰੋਧੀ ਵਿਰੋਧਤਾ ਕਰ ਰਹੇ ਹੈ ਕਿਵੇਂ ਦੇਖਦੇ ਹੋ? ਦੇਖੋ ਉਹਨਾਂ ਨੂੰ ਵਿਰੋਧ ਕਰਨ ਦੇ ਵਾਸਤੇ ਕੁਝ ਹੈ ਨਹੀਂਗਾ। ਤੁਹਾਨੂੰ ਜੇ ਯਾਦ ਹੋਵੇ ਇਹ ਤਾਂ ਸਾਰਾ 1 ਰੁਪਈਏ ਦੇ ਵਿੱਚ ਦੇ ਗਏ ਸੀਗੇ। ਮਨਪ੍ਰੀਤ ਸਿੰਘ ਬਾਦਲ ਹੁਰੀ ਘਟੋ ਘਟਾ ਸੀ ਕਿਸੇ ਨੂੰ 1 ਰੁਪਈਏ ਦੇ ਵਿੱਚ ਤਾਂ ਨਹੀਂ ਦਿੱਤਾ। ਅਸੀਂ ਕਿਸੇ ਆਪਣੇ ਦੇ ਨਾਂ ਤਾਂ ਨਹੀਂ ਜਿਹੜਾ ਉਹ ਕਰ ਦਿੱਤੀ। ਥਰਮਲ ਵਾਲੀ ਜਿਹੜੀ ਜਗਾ ਹੈ ਉਹ ਸਰਕਾਰ ਦੀ ਹੈ ਉਹਨੂੰ ਕਿਵੇਂ ਯੂਟਿਲਾਈਜ਼ ਕਰਨਾ ਹੈ ਉਹ ਸਰਕਾਰ ਪਾਲਿਸੀ ਬਣਾ ਕੇ ਅੱਜ ਪੰਨੂ ਸਾਹਿਬ ਜਿਹੜਾ ਐਸਐਸਪੀ ਪਟਿਆਲਾ ਦੀ ਆਡੀਓ ਵਾਇਰਲ ਹੋ ਲੈ ਕੇ ਹੋਇਆ ਉਹਦੇ ਬਾਰੇ ਕੀ ਕਹਿੰਦੇ ਜਿਵੇਂ ਸਟ੍ਰਕਚਰ ਪਾਸ ਕਰਦੇ ਨੇ ਨਾ ਛੁੱਟੀ ਤੇ ਭੇਜ ਦਿੱਤਾ ਜਾਂਦੇ ਦੁਪਹੀ ਤੇ ਚਲੇ ਜਾਂਦੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਜਿਹੜਾ ਅੱਜ ਆਇਆ ਆਰਡਰ ਜੇ ਤੁਸੀਂ ਪੜਿਆ ਹੋਵੇ ਤਾਂ ਉਹਦੇ ਵਿੱਚ ਉਹਨਾਂ ਨੇ ਇਸ ਗੱਲ ਦੀ ਤਾਰੀਫ ਕੀਤੀ ਹੈ ਕਿ ਵੋਟਾਂ ਤੱਕ ਸਰਕਾਰ ਨੇ ਆਪ ਹੀ ਉਹਨਾਂ ਨੂੰ ਜਿਹੜਾ ਜੀ ਉਹ ਛੁੱਟੀ ਦੇਤੇ ਭੇਜ ਦਿੱਤਾ ਔਰ ਜਿਹੜੀਆਂ ਪਟੀਸ਼ਨਾਂ ਪਈਆਂ ਸੀਗੀਆਂ ਵੀਡੀਓ ਵਾਲੀਆਂ ਜਾਂ ਹੋਰ ਜੰਨੀਆਂ ਉਹ ਸਾਰੀਆਂ ਦੀਆਂ ਸਾਰੀਆਂ ਖਾਰਜ ਹੋਈਆਂ ਨੇ ਔਰ 22 ਤਰੀਕ ਜਿਹੜੀ ਉਹ ਅਗਲੀ ਲੱਗੀ ਆ ਉਹਨਾਂ ਨੇ ਇਹ ਜਿਹੜੀ ਆਡੀਓ ਸੁਖਬੀਰ ਸਿੰਘ ਬਾਦਲ ਹੋਰਾਂ ਨੇ AI ਦੇ ਨਾਲ ਜਨਰੇਟ ਕਰਕੇ ਪਾਈ ਸੀ ਉਹਦੀ ਫੋਰੈਂਸਿਕ ਜਾਂਚ ਦੇ ਹੁਕਮ ਜਿਹੜੇ ਦਿੱਤੇ ਆ ਔਰ ਉਹ ਕਿਉਂਕਿ ਕਾਰੀ AI ਦੇ ਨਾਲ ਰਹੇ ਨੇ ਆਪਣੇ ਜਿਹਨਾਂ ਦੇ ਦਿਮਾਗ ਨਹੀਂ ਕੰਮ ਕਰਦੇ ਉਹੋ ਹੀ ਫਿਰ ਉਹਨਾਂ ਚੀਜ਼ਾਂ ਦਾ ਸਹਾਰਾ ਲੈਂਦੇ ਨੇ ਉਹ ਕਾਂਗਰਸ ਦੇ ਉੱਤੇ ਵੀ ਜਿਹੜਾ ਉਹ ਬਣਾ ਕੇ ਪਾ ਰਹੇ ਨੇ ਸਾਡੇ ਏਜੀ ਸਾਹਿਬ ਨੇ ਪੱਕੇ ਪੇਸ਼ ਕਰਦਿਆਂ ਹੋਇਆ ਦੱਸਿਆ ਕਿ ਅੱਜ ਸਵੇਰੇ ਵੀ ਉਹ ਪਾ ਕੇ ਆਏ ਨੇ ਕੱਲ ਜਦੋਂ ਬਹਿਸ ਹੋ ਰਹੀ ਸੀ ਇੱਕਵਨਾਂ ਨੇ ਕਾਂਗਰਸ ਦੇ ਉੱਤੇ ਪਾਈ ਹੈ ਇਸੇ ਤਰ੍ਹਾਂ ਦੀ ਸਾਡੇ ਉੱਤੇ ਜਿਹੜੇ ਸਾਡੇ ਆਫੀਸਰ ਸਹਿਬਾਨ ਦੇ ਉੱਤੇ ਪਾਈ ਸੀ ਇਹ ਉਹੀ ਆਫੀਸਰ ਨੇ ਜਿਨ੍ਹਾਂ ਨੂੰ ਧਮਕੀਆਂ ਦਿੱਤੀਆਂ ਸੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਪਟਿਆਲੇ ਦੇ ਵਿੱਚ ਕਿਉਂਕਿ ਉਹ ਐਸਆਈਟੀ ਨੂੰ ਹੈਡ ਕਰ ਰਹੇ ਨੇ ਉਸ ਐਸਆਈਟੀ ਨੂੰ ਜਿਹਦੀ ਜਾਂਚ ਵਿਕਰਮ ਸਿੰਘ ਮਲੀਠੀਆ ਹੋਰਾਂ ਵਾਲੇ ਕੇਸ ਦੀ ਕਰ ਰਹੀ ਹੈ ਇਸ ਕਰਕੇ ਉਸ ਆਫੀਸਰ ਨੂੰ ਵਾਰ-ਵਾਰ ਟਾਰਗੇਟ ਕੀਤਾ ਜਾ ਰਿਹਾ ਹੈ ਪ੍ਰਧਾਨ ਸਾਹਿਬ ਬੰਦਾਸਤ ਨੂੰ ਜੀ ਨੇ ਗਿਆ ਦਿੱਤਾ ਹੈਗਾ ਕਿ ਕੋਈ ਮਨਸਪੋਰਟ ਦਿੱਤੀ ਹੈ ਟ੍ਰਾਂਸਪੋਰਟੇਬਲ ਚੇਜ਼ ਹੋ ਰਿਹਾ ਹੈ ਦੇਖੋ ਕਾਂਗਰਸ ਨੇਤਾ ਜਿਹੜੇ ਪੱਤੇ ਬਿਲਕੁਲ ਹੀ ਖੋਲਦੀ ਹੋਈ ਹੈ ਇਹ ਕਿਹੜਾ ਆਉਂਦਾ ਉਹ ਕਹਿੰਦੇ 500 ਕਰੋੜ ਰੁਪਈਆ ਸਾਡੇ ਕੋਲ ਹੈ ਨਹੀਂ ਮੇਰੇ ਕੋਲ ਟੈਚੀ ਹੈ ਨਹੀਂ ਤਾਂ ਕਰਕੇ ਸਾਨੂੰ ਸੀਐਮ ਨਹੀਂ ਬਣਾਇਆ ਉਧਰੋਂ ਜਾਖੜ ਸਾਹਿਬ ਜਿਹੜੇ ਪਹਿਲਾਂ ਕਾਂਗਰਸੀ ਹੁੰਦੇ ਸੀ ਹੁਣ ਉਹ ਭਾਜਪਾ ਦੇ ਕਾਂਗਰਸੀ ਵਿੰਗ ਦੇ ਵਿੱਚ ਨੇ ਭਾਜਪਾ ਦੇ ਆਗੂ ਨੇ ਉਹ ਕਹਿੰਦੇ ਜੀ 350 ਕਰੋੜ ਰੁਪਈਆ ਤਾਂ ਮੈਂ ਵੀ ਸੁਣਿਆ ਜੀ ਉਦੋਂ ਲੱਗਿਆ ਸੀ ਪਤਾ ਉਹਨਾਂ ਨੂੰ ਹੈਗਾ ਪਤਾ ਨਵਜੋਤ ਕੌਰ ਸਿੱਧੂ ਹੋਰਾਂ ਨੂੰ ਵੀ ਆ ਪਤਾ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਵੀ ਆ ਕਿ 500 ਕਰੋੜ ਰੁਪਈਆ ਕਿਵੇਂ ਇਕੱਠਾ ਕੀਤਾ ਜਾਂਦਾ ਸੀ ਕਿਹਨੂੰ ਦਿੱਤਾ ਜਾਂਦਾ ਸੀ ਪਤਾ ਜਾਖੜ ਸਾਹਿਬ ਨੂੰ ਵੀ ਹੈ ਕਿਉਂਕਿ ਜਦੋਂ 350 ਕਰੋੜ ਦੀ ਉਹ ਗੱਲ ਕਰ ਰਿਹਾ ਜਦੋਂ ਚੰਨੀ ਜੀ ਮੁੱਖ ਮੰਤਰੀ ਬਣੇ ਸੀਗੇ ਉਸ ਵੇਲੇ ਜਾਖੜ ਸਾਹਿਬ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਸੀ ਉਹਨਾਂ ਨੂੰ ਪਤਾ ਕਿ ਉਹ 350 ਕਰੋੜ ਰੁਪਇਆ ਕਿਹਨੂੰ ਦਿੱਤਾ ਗਿਆ ਮੈਂ ਸਮਝਦਾ ਕਿ ਜਾਖੜ ਸਾਹਿਬ ਦੀ ਘੱਟੋ-ਘੱਟ ਇਹ ਜ਼ਿੰਮੇਵਾਰੀ ਜੜੀ ਜ਼ਰੂਰ ਬਣਦੀ ਆ ਜਿਹੜੇ ਅਸ਼ਵਨੀ ਸ਼ਰਮਾ ਜੀ ਨੇ ਭਾਜਪਾ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਵੀ ਮੈਂ ਅਪੀਲ ਕਰੂੰਗਾ ਇਹ ਦੋ ਬੰਦੇ ਤੁਹਾਡੀ ਪਾਰਟੀ 'ਚ ਨਹੀਂ ਆ ਇਸ ਵੇਲੇ ਜਾਕਰਤਾਬ ਵੀ ਤੇ ਕੈਪਟਨ ਨਮਿੰਦਰ ਸਿੰਘ ਵੀ ਦੋਨਾਂ ਨੂੰ ਬਿਠਾ ਕੇ ਪੁੱਛ ਕੇ ਲੋਕਾਂ ਨੂੰ ਦੱਸ ਦੇਣ ਨਾ 350 ਕਰੋੜ ਰੁਪਇਆ ਤੇ 500 ਕਰੋੜ ਰੁਪਇਆ ਕਿੱਥੋਂ ਇਕੱਠਾ ਹੁੰਦਾ ਸੀ ਕਿਹੜੀ ਇੰਡਸਟਰੀ ਤੋਂ ਲਿਆ ਜਾਂਦਾ ਸੀ ਕਿਹੜੇ ਪ੍ਰਾਈਵੇਟ ਹਸਪੀਟਲ ਨੂੰ ਇਹਨੂੰ ਦਿੱਤਾ ਜਾਂਦਾ ਪਾਸ ਸਾਡੀਆਂ ਬਾਰੇ ਵੀ ਸਵਾਲ ਕਿਹਾ ਜੀ ਉਸ ਤੋਂ ਮੇਂ ਬਿਜਲੀ ਸੋਤ ਬਿੱਲ 2025 ਦਾ ਵਿਰੋਧ ਪੰਜਾਬ ਸਰਕਾਰ ਵੱਲੋਂ ਕੀਤਾ ਨਹੀਂ ਜਾ ਰਿਹਾ ਇਹ ਬਿਜਲੀ ਬੋਰਡ ਦੇ ਮੁਲਾਜ਼ਮ ਕਹਿ ਰਿਹਾ ਕਿਸਾਨ ਜੱਤੇਬੰਦੀਆਂ ਕਹਿ ਨਹੀਂ ਇਹ ਉਹਨਾਂ ਨੇ ਛੱਡੋ ਅਸੀਂ ਉਹਦਾ ਵਿਰੋਧ ਜਿਹੜਾ ਜੀ ਉਹ ਕਰ ਰਹੇ ਆ ਇਹ ਰਾਜਾਂ ਦੇ ਅਧਿਕਾਰਾਂ ਦੇ ਉੱਤੇ ਹੌਲੀ-ਹੌਲੀ ਕਰਕੇ ਜਿਹੜਾ ਜੀ ਉਹ ਇੱਕ ਕਿਸਮ ਦੇ ਨਾਲ ਉਹਨਾਂ ਦੇ ਅਧਿਕਾਰ ਖੋਏ ਜਾ ਰਿਹਾ ਜੇ ਪੀਯੂ ਵਾਲਾ ਮਾਮਲਾ ਆਇਆ ਸਰਕਾਰ ਨੇ ਉਹਦੇ ਉੱਤੇ ਡਟ ਕੇ ਸਟੈਂਡ ਲਿਆ ਜੇ ਐਸਵਾਈਐਲ ਵਾਲਾ ਮਾਮਲਾ ਆਇਆ ਉਹਦੇ ਉੱਤੇ ਸਟੈਂਡ ਲਿਆ ਜੇ ਚੰਡੀਗੜ੍ਹ ਵਾਲਾ ਮਾਮਲਾ ਆਇਆ ਉਹਦੇ ਉੱਤੇ ਡਟ ਕੇ ਜਿਹੜਾ ਉਹ ਸਟੈਂਡ ਲਿਆ ਤਾਂ ਹੀ ਕਰਕੇ ਕੇਂਦਰ ਦੀ ਸਰਕਾਰ ਨੂੰ ਬਾਰ-ਬਾਰ ਯੂ ਟਰਨ ਜਿਹੜਾ ਉਹ ਮਾਰਨਾ ਪਿਆ ਤੁਹਾਡੇ ਨੇੜੇ ਲੱਗਦੇ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ ਉੱਥੋਂ ਦੇ ਜਿਹੜੇ ਭਾਜਪਾ ਦੇ ਆਗੂ ਨੇ ਤਾਂ ਗੰਗ ਕਨਾਲ ਵਾਲਾ ਵੀ ਜਿਹੜਾ ਜੀ ਉਹ ਫੰਕਸ਼ਨ ਰੱਖ ਕੇ ਬੈਠੇ ਸੀਗੇ ਸੈਲੀਬ੍ਰੇਸ਼ਨ ਕਰਨ ਦੇ ਵਾਸਤੇ ਉਹ ਉਹ ਤੋਂ ਉਹਦੇ ਤੋਂ ਯੂ ਟਰਨ ਉਹਨਾਂ ਨੇ ਕਿਉਂ ਮਾਰਿਆ ਕਿਉਂ ਵਾਪਸ ਗਏ ਨੇ ਕਿਉਂਕਿ ਸਰਕਾਰ ਨੇ ਆਪਣਾ ਵਿਰੋਧ ਦਰਜ ਕਰਾਇਆ ਤੁਸੀਂ ਦੇਖੋ ਇਹ S Y L ਦੀ ਗੱਲ ਚੱਲੀ ਸੈਂਟਰ ਦੀ ਸਰਕਾਰ ਕਹਿੰਦੀ ਨਹੀਂ ਜੀ ਅਸੀਂ ਇਹਦੇ ਵਿੱਚ ਦਖਲ ਨਹੀਂ ਦੇਵਾਂਗੇ ਕਿਉਂ ਕਿ ਮੁੱਖ ਮੰਤਰੀ ਸਾਹਿਬ ਨੇ ਉਹਦਾ ਤਰੀਕਾ ਜਿਹੜਾ ਸੀ ਉਹਨਾਂ ਨੂੰ ਦੱਸਿਆ ਵੀ ਇਹ ਤੁਹਾਡੇ ਸੁਵਾਈ ਨਹੀਂ ਇਹ Y S L ਇਹ Y S L ਇਹਨੂੰ ਯਮਨਾ ਸਾਤਰੋਜ ਲਿੰਕ ਜਿਹੜਾ ਜਿਉ ਕਰੋ ਯਮਨਾ ਵਾਲਾ ਵਾਲੇ ਸਾਨੂੰ ਜਿਹੜਾ ਉਹ ਦਿਓ ਇਹਨੂੰ ਜਿਹੜਾ P U ਵਾਲਾ ਮਾਮਲਾ ਹੈ P U ਜੜੀਆ ਉਹ ਪੰਜਾਬ ਦੀ ਜਾਇਦਾਦ ਨਹੀਂ ਬਲਕਿ ਪੰਜਾਬ ਦਾ ਕਲਚਰ ਹੈ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ ਇਸ ਕਰਕੇ ਉਹਦੇ ਤੇ ਸਿਰ ਪਰ ਸਿਰ ਜੇ ਕਿਸੇ ਦਾ ਹੱਕ ਹੈ ਤਾਂ ਪੰਜਾਬ ਦਾ ਪੰਜਾਬ ਬਸ ਬੱਟੀਆਂ ਨੇ ਮਾਮਲੇ ਉੱਤੇ ਵੀ ਨਿਯੋਤ ਸਦਨ ਨੂੰ ਸਵਾਲ ਚੱਕਿਆ ਕਿ ਉੱਤੇ ਕਾਰਵਾਈ ਕਿਉਂ ਨਹੀਂ ਹੋ ਰਹੀ ਕਿ ਰਾਜਾ ਵੜਿੰਗ ਦੇ ਨਾਲ ਕੋਈ ਸੈਟਿੰਗ ਹੋ ਗਈ ਹੈ ਸਾਡੀ ਪਾਰਟੀ ਜਿਹੜੀ ਆ ਉਹ ਇਸ ਬਿੱਲ ਦਾ ਵਿਰੋਧ ਕਰ ਰਹੀ ਆ ਰਾਜਾਂ ਦੇ ਅਧਿਕਾਰਾਂ ਨੂੰ ਜਿੱਥੇ ਜਿੱਥੇ ਖੋਇਆ ਜਾਊਗਾ ਅਸੀਂ ਉਸ ਚੀਜ਼ ਦਾ ਵਿਰੋਧ ਜਿਹੜਾ ਦੀ ਕੋ ਕਰਾਂਗੇ ਜਿਹੜੀ ਤੁਸੀਂ ਬੋਡੀ ਵਾਲੀ ਜਿਹੜੀ ਗੱਲ ਕਰ ਰਹੇ ਹੋ ਉਹ ਅੰਡਰ ਇਨਵੈਸਟੀਗੇਸ਼ਨ ਹੈ ਅੱਛਾ ਹੈਲੀਕਾਪਟਰ ਨਾਲ ਜਿਹੜਾ ਟੱਕਰ ਹੈ ਜੀ ਆ ਮੁੱਖ ਮੰਤਰੀ ਸਾਹਿਬ ਵੀ ਗਾਇਰਾ ਜੂ ਜਿਹੜਾ ਹੈਲੀਕਾਪਟਰ ਨੂੰ ਯੂਜ਼ ਕੀਤਾ ਉਹਦੇ ਬਾਰੇ ਕੋਈ ਸਰਕਾਰ ਦਾ ਬਿਆਨ ਨਹੀਂ ਧੰਨਵਾਦ ਜੀ ਤੁਸੀਂ ਇਹ ਪੁੱਛ ਲਿਆ ਮੈਨੂੰ ਮੈਂ ਇਹ ਸਪਸ਼ਟ ਕਰਨਾ ਸੀ ਮੈਨੂੰ ਇਹ ਪਤਾ ਸੀ ਵਿਧਾਨੇ ਵਾਲੇ ਸਾਹਿਬ ਬੈਠੇ ਨੂੰ ਪੁੱਛਣਗੇ ਉਹ ਇਹ ਹੈ ਜੀ ਕਿ ਇਹ ਫੇਕ ਖਬਰਾਂ ਜਿਹੜੀਆਂ ਉਡਾਈਆਂ ਜਾ ਰਹੀਆਂ ਨੇ ਸਿਰਫ ਵਿਊਜ਼ ਲੈਣ ਦੇ ਵਾਸਤੇ ਮੈਂ ਹੈਰਾਨ ਹ ਕਿ ਅੱਗੇ ਉਹਨੂੰ ਜਿਹੜੇ ਸ਼ੇਅਰ ਕਰਨ ਵਾਲੇ ਉਹ ਉਹਦੀ ਵੈਰੀਫਿਕੇਸ਼ਨ ਕਿੱਥੋਂ ਕਰ ਹੀ ਨਹੀਂ ਰਹੇ ਹੈਲੀਕਾਪਟਰ ਇੱਕ ਦਿਨ ਯੂਜ਼ ਹੋਇਆ ਯੂਜ਼ ਕਿਨੇ ਕੀਤਾ ਸਾਡੇ ਪੰਜਾਬ ਦੇ ਮਾਨਯੋਗ ਰਾਜਪਾਲ ਜੀ ਨੇ ਔਰ ਜਦੋਂ ਕਿਸੇ ਵੀ ਸੂਬੇ ਦਾ ਕੋਈ ਰਾਜਪਾਲ ਉਹਨੇ ਹੈਲੀਕਾਪਟਰ ਸੂਬੇ ਦਾ ਯੂਜ਼ ਕਰਨਾ ਹੋਵੇ ਤਾਂ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਕੇ ਜਿਹੜਾ ਉਹ ਕਰ ਸਕਦਾ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਕੇ ਰਾਜਪਾਲ ਜੀ ਇੱਕ ਦਿਨ ਦੇ ਵਾਸਤੇ ਅੰਮ੍ਰਿਤਸਰ ਉਹ ਹੈਲੀਕਾਪਟਰ ਜਿਹੜਾ ਉਹ ਲੈ ਕੇ ਗਏ ਸੀ ਕੁਝ ਲੋਕ ਜਿਹੜੇ ਉਡਾ ਰਹੇ ਨੇ ਉਹ ਸ਼ਾਇਦ ਇਹ ਚਾਹੁੰਦੇ ਸੀਗੇ ਕਿ ਹੈਲੀਕਾਪਟਰ ਦੀਆਂ ਚਾਬੀਆਂ ਜਪਾਨ ਜਾਣ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਫੜਾ ਜਾਂਦੇ ਫਿਰ ਉਹ ਡਿਸਾਈਡ ਕਰਦੇ ਕੌਣ ਲਿਜਾਊਗਾ ਕੌਣ ਨਹੀਂ ਹੈਲੀਕਾਪਟਰ ਕਿੱਥੇ ਮਿਸਯੂਜ਼ ਹੁੰਦਾ ਸੀਗਾ ਤੁਹਾਡੇ ਤੋਂ ਬਿਹਤਰ ਕੋਈ ਨਹੀਂ ਜਾਣਦਾ ਦਿੱਲੀ ਤੋਂ ਚੱਲ ਕੇ ਬੱਚਿਆਂ ਨੂੰ ਲੈ ਕੇ ਹੈਲੀਕਾਪਟਰ ਬੇਟੇਡੇ ਦੀਆਂ ਝੀਲਾਂ ਤੇ ਆਉਂਦਾ ਸੀਗਾ ਕਿਸ਼ਤੀਆਂ ਦੇ ਵਿੱਚ ਝੂਟੇ ਦਵਾ ਕੇ ਕੰਡੇ ਤੇ ਬਹਿ ਕੇ ਪੀਜ਼ਾ ਖਾ ਕੇ ਵਾਪਸ ਦਿੱਲੀ ਚਲੇ ਜਾਂਦਾ ਸੀ ਹੈਲੀਕਾਪਟਰ ਦਾ ਮਿਸਯੂਜ਼ ਕਿੱਥੇ ਹੋਇਆ ਸੀਗਾ ਜਦੋਂ ਚੰਡੀਗੜ੍ਹ ਤੋਂ ਕਤੂਰੇ ਜਿਹੜੇ ਨੇ ਕੁੱਤੇ ਉਹਨਾਂ ਨੂੰ Shimla ਲਿਜਾਣ ਦੇ ਵਾਸਤੇ ਪਾਕਿਸਤਾਨ ਦੀ ਜਿਹੜੀ ਮਹਿਲਾ ਦੋਸਤ ਸੀ ਉਹਦੇ ਕੁੱਤਿਆਂ ਨੂੰ ਜਿਹੜਾ ਜੀ ਉਹ ਯੂਜ਼ ਕੀਤਾ ਜਾਂਦਾ ਸੀ ਕੋਈ ਇਹ ਸਾਬਤ ਕਰ ਦੇ ਇੱਕ ਦਿਨ ਵੀ ਕਦੀ ਮੁੱਖ ਮੰਤਰੀ ਸਾਹਿਬ ਨੇ ਹੈਲੀਕਾਪਟਰ ਦੀ ਵਰਤੋਂ ਨਿੱਜ ਦੇ ਵਾਸਤੇ ਕੀਤੀ ਹੋਵੇ ਬਿਨਾ ਕੰਮ ਤੋਂ ਅਸੀਂ ਜਵਾਬ ਦੇ ਸਰਕਾਰ ਨੂੰ ਜਿਹੜਾ ਉਹ ਗੋਡਾ 44000 ਦਾ ਵੇਚ ਰਿਹਾ 30000 ਔਰ ਮੋਨੋਕਲੋਗ ਗੋਡੇ ਪਾਈ ਜਾ ਰਹੇ ਨੇ ਜਦ ਕਿ ਜੋ ਟੈਂਡਰ ਦੀ ਕਾਪੀ ਹੈ ਉਹਦੇ ਵਿੱਚ ਹਾਈਪ ਲਿਖੀ ਹੋਈ ਗੋਡੇ ਦੀ ਡਿਮਾਂਡ ਕੀਤੀ ਗਈ ਹੈ ਇਸ ਬਾਰੇ ਸਵਾਲ ਕੀ ਕਹਿੰਦੇ ਕਿ ਘਟਾਲਾ ਕੌਣ ਹੈ ਕੌਣ ਕਰਨ ਵਾਲੇ ਲੋਕ ਨੇ देखो जे ਤੁਸੀਂ ਉਹਨੂੰ ਘਟਾਲਾ ਕਹਿ ਰਹੇ ਹੋ ਤਾਂ ਮੈਂ ਡਾਕਟਰ ਬਲਬੀਰ ਸਿੰਘ ਜਿਹੜੇ ਸਾਡੇ ਪੰਜਾਬ ਦੇ ਸਿਹਤ ਮੰਤਰੀ ਨੇ ਖੁਦ ਡਾਕਟਰ ਨੇ ਮੈਂ ਉਹਨਾਂ ਤੱਕ ਤੁਹਾਡੀ ਜਿਹੜੀ ਇਹ ਗੱਲ ਜ਼ਰੂਰ ਪਹੁੰਚਾਉਂਗਾ ਕਿ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਮੇਰਾ ਤੁਹਾਡੇ ਨਾਲ ਵਾਦਾ ਹੈ ਸਰ ਗੈਂਗਸਟਰ ਵਾਲੇ ਜਿਹੜੀ ਨਵੰਬਰ ਦੇ ਮਹੀਨੇ ਦੀ ਪੈਨਸ਼ਨ ਹੈ ਵਿਰਧਾ ਪੈਨਸ਼ਨ ਜਾਂ ਦੂਜੀ ਕੋਈ ਹੈ ਉਹ ਪਾਈ ਨਹੀਂ ਗਈ ਨਹੀਂ ਜੇ ਇਸ ਤਰ੍ਹਾਂ ਦੀ ਗੱਲ ਹੈ ਤਾਂ ਮੈਂ ਅੱਜ ਹੀ ਜਾ ਕੇ ਜਿਹੜਾ ਦੀ ਉਹ ਗੱਲ ਕਰਦਾ ਮੇਰੇ ਧਿਆਨ ਦੇ ਵਿੱਚ ਇਹ ਨਹੀਂ ਗੱਲ ਹੈਗਾ ਕੋਈ ਗੱਲ ਨਹੀਂ ਜੀ ਪਾਉਗੇ ਕੋਈ ਪੈਸੇ ਦੀ ਕਮੀ ਨਹੀਂ ਹੈ ਸਵਾਲ ਗੈਂਗਸਟਰ ਬਾਦਨਾ ਨਾਲ ਜੁੜਿਆ ਹੋਇਆ ਜਿਹੜਾ ਉਸ ਗੈਂਗਸਟਰ ਬਾਦਨਾ ਨਾਲ ਖੱਲ ਪਾਉਣ ਦੀ ਗੱਲ ਕੀਤੀ ਹੈ ਉਸੇ ਮਾਮਲੇ ਦੇ ਉੱਤੇ ਹਿਊਮਨ ਰਾਈਟ ਕਮਿਸ਼ਨ ਨੇ ਡੀਜੀਪੀ ਦੇ ਥਰੂ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਸੀ ਕਿ ਜਿਹੜੇ ਇਨਕਾਊਂਟਰ ਹੋ ਰਹੇ ਨੇ ਉਹ ਫੇਕ ਇਨਕਾਊਂਟਰ ਕੀਤੇ ਜਾ ਰਹੇ ਨੇ ਉਸ ਸੰਬੰਧ ਵਿੱਚ ਕੀਤੀ ਜਾਰੀ ਹੋਈ ਸੀ ਦੇਖੋ ਕਿਸੇ ਵੀ ਇਨਕਾਊਂਟਰ ਨੂੰ ਫੇਕ ਕਹਿ ਦੇਣਾ ਬਿਨਾਂ ਇਨਵੈਸਟੀਗੇਸ਼ਨ ਤੋਂ ਉਹ ਤਾਂ ਆਪਣੇ ਆਪ ਦੇ ਵਿੱਚ ਜਿਹੜਾ ਦੀ ਹਿਊਮਨ ਰਾਈਟ ਕਮਿਸ਼ਨ ਕਰ ਰਿਹਾ ਹੈ ਨਹੀਂ ਉਹ ਦੇਖੋ ਮੇਰੀ ਗੱਲ ਸੁਣੋ ਮੈਂ ਪਹਿਲਾਂ ਵੀ ਜਿਹੜੀ ਗੱਲ ਕਹੀ ਹੈ ਕਿ ਉਹ ਪੁਲਿਸ ਦਾ ਇਹ ਕੰਮ ਹੈ ਕਿ ਉਹਨਾਂ ਨੂੰ ਇਹ ਕਿਹਾ ਗਿਆ ਕਿ ਗੈਂਗਸਟਰ ਜਿਹੜੇ ਨੇ ਉਹ ਕਿਸੇ ਜਗ੍ਹਾ ਵੀ ਪੰਜਾਬ ਦੇ ਕਿਸੇ ਜਗ੍ਹਾ ਕਿਸੇ ਨੂੰ ਕੋਈ ਧਮਕੀ ਦਿੰਦੇ ਨੇ ਕਿਸੇ ਤੋਂ ਐਕਸਟਰੋਸ਼ਨ ਮਨੀ ਦੀ ਮੰਗ ਕਰਦੇ ਨੇ ਜਾਂ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਂਦੇ ਨੇ ਪੁਲਿਸ ਦੇ ਵੱਲੋਂ ਸਰਕਾਰ ਦੇ ਵੱਲੋਂ ਉਹਨਾਂ ਨੂੰ ਉਹਨਾਂ ਦੀ ਭਾਸ਼ਾ ਦੇ ਵਿੱਚ ਜਵਾਬ ਦਿੱਤਾ ਜਾਵੇ ਤੁਨੂ ਜੀ ਤੁਸੀਂ ਦਾਦਾ ਚੋ ਵੀ ਪੱਛਦੇ ਉਹਦੀ ਵਾਰੀ ਦੂਸਰੀ ਉਹ ਤਾਂ ਇਹ ਨਹੀਂ ਹੈਗੀ ਕਿ ਫੇਕ ਦੇਖੋ ਉਹ ਸਭ ਨੂੰ ਪਤਾ ਜੀ ਕਿ ਉਹ ਮਦਨ ਲਾਲ ਹੈ ਇੱਕ ਜਲਾਲਪੁਰ ਤੋਂ ਪਟਿਆਲੇ ਤੋਂ ਉਹ ਇਹੀ ਕੰਮ ਕਰਦੇ ਰਹੇ ਇਹਦੇ ਮਾਸਟਰ ਸੀ ਪਹਿਲਾਂ ਤਾਂ ਇਹ ਇਹੋ ਜੀਆਂ ਤਕਨੀਕ ਜਿਹੜੀਆਂ ਸੀ ਉਹਨੂੰ ਵਰਤ ਕੇ ਉਹ ਜਿੱਤਦੇ ਰਹੇ ਹੁਣ ਇਹ ਆ ਕਿ ਵੀਡੀਓ ਦਾ ਕਲਚਰ ਆ ਗਿਆ ਜੀ ਉਹਨਾਂ ਨੇ ਬੰਦੇ ਨੂੰ ਆਪ ਹੀ ਜਿਹੜਾ ਭਜਾ ਕੇ ਆਪ ਹੀ ਕਰਕੇ ਕਿਉਂਕਿ ਅਦਾਲਤ ਦੇ ਵਿੱਚ ਜਾਣਾ ਸੀ ਉਹਦੇ ਵਾਸਤੇ ਕੇਸ ਤਿਆਰ ਕੀਤਾ ਗਿਆ ਸੀ ਅਦਾਲਤ ਦਾ ਕੀ ਫੈਸਲਾ ਆਇਆ ਉਹ ਮੈਂ ਤੁਹਾਨੂੰ ਦੱਸਦਾ ਜੀ ਕਿ ਜਿੰਨੀਆਂ ਜਿਹੜੀਆਂ ਪਟੀਸ਼ਨਾਂ ਸੀ ਉਹ ਪੰਜਾਬ ਹਰਿਆਣਾ ਹਾਈ ਕੋਰਟ ਨੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਖਾਰਜ ਕਰ ਏ ਆਈ ਨਾਲ ਉਹ ਆਡੀਓ ਰਿਹਾ ਗਿਆ ਤਾਂ ਪਰਚਾ ਕਿਵੇਂ ਕਰ ਦਿੱਤਾ ਪਰਚਾ ਦਰਜ ਹੋ ਗਿਆ ਜੀ ਪਰਚਾ ਦਰਜ ਹੋ ਗਿਆ ਜੀ ਉਹਦੇ ਉੱਤੇ ਪਰਚਾ ਦਰਜ ਹੋ ਗਿਆ ਜਿਹੜੇ ਸੰਮਣ ਹੋਏ ਆ ਉਹ ਪਰਚਾ ਦਰਜ ਹੋਣ ਤੋਂ ਬਾਅਦ ਹੀ ਹੋਇਆ ਜੀ ਇਹਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਜਾਰੀ ਹੈ ਔਰ ਉਹਦੀ ਤਹ ਤੱਕ ਜਿਹੜਾ ਜਿਉ ਜਾਇਆ ਜਾਊਗਾ ਕੋਈ ਵੀ ਵਿਅਕਤੀ ਜਿਹੜਾ ਏ ਆਈ ਦੇ ਨਾਲ ਇਦਾਂ ਕਿਸੇ ਦੀ ਬੇਇੱਜ਼ਤੀ ਕਰਨ ਦੀ ਹਾਂ ਇਹਨਾਂ ਜ਼ਰੂਰ ਹੈ ਇਸ ਮਾਮਲੇ ਦੇ ਉੱਤੇ ਕਾਂਗਰਸ ਚੋਪਾ ਆ ਜੇ ਜਿਹੜੀ ਏ ਆਈ ਦੇ ਨਾਲ ਵੀਡੀਓ ਉਹਨਾਂ ਦੀ ਬਣਾ ਕੇ ਅਕਾਲੀ ਦਲ ਨੇ ਆਪਣੇ ਪੇਜ ਦੇ ਉੱਤੇ ਪਾਈ ਆ ਕਾਂਗਰਸ ਚੋਪਾ ਜੀ ਸ਼ਾਇਦ ਕਾਂਗਰਸ ਨੇ ਐਕਸੈਪਟ ਕਰ ਲਿਆ ਅਸੀਂ ਇਹ ਐਕਸੈਪਟ ਕਰਦੇ ਕਿ ਉਹ ਜਿਹੜੀ ਸਰਦਾਰ ਸਾਹਿਬ ਹੜ੍ਹ ਪੀੜਤਾਂ ਦੀ ਜਿਹੜਾ ਮੁਆਵਜ਼ੇ ਦੀ ਕੀ ਪੋਜੀਸ਼ਨ ਅਰੀ ਐਸ ਪ੍ਰੈਜ਼ੀਡੈਂਟ ਜਿਨ੍ਹਾਂ ਦੇ ਘਰ ਟ ਹੈਗੇ ਕਈ ਥਾਵਾਂ ਦੇ ਤੇ ਵਾਟਰ ਲੌਕਿੰਗ ਨਾਲ ਵੀ ਪ੍ਰੋਬਲਮ ਆਈ ਜਾਂ ਉਹਨਾਂ ਦੇ ਹਜੇ ਤੱਕ ਉਹਨਾਂ ਨੂੰ ਕੁਝ ਨਹੀਂ ਮਿਲਿਆ ਹੋਰ ਉਹਦੇ ਬਾਰੇ ਕੀ ਹੈ ਦੇਖੋ ਹੜ੍ਹ ਤੋਂ ਇਲਾਵਾ ਜਿਹੜਾ ਦੂਜਾ ਵਾਟਰ ਲੌਕਿੰਗ ਆ ਪੀ ਆਲੇ ਜਿਹੜੇ ਸਾਡੇ ਸਭ ਤੋਂ ਜਿਹੜੀ ਪਹਿਲਾ ਪ੍ਰਾਇੋਰਟੀ ਸੀ ਉਹ ਕਿਸਾਨਾਂ ਦੀ ਜਿਹੜੀ ਫਸਲ ਖਰਾਬ ਹੋਈ ਸੀ ਉਹ ਸੀ ਉਹਨਾਂ ਕਿਸਾਨਾਂ ਨੂੰ ਮੁਆਵਜ਼ਾ ਜਿਹੜਾ ਉਹ ਦਿੱਤਾ ਜਾ ਚੁੱਕਾ ਹੈ ਇਹਦੇ باوجود ਕਿ ਕੇਂਦਰ ਦੀ ਸਰਕਾਰ ਨੇ ਇਸ ਮਾਮਲੇ ਦੇ ਵਿੱਚ ਧੋਖਾ ਕੀਤਾ ਪੰਜਾਬ ਦੇ ਨਾਲ ਬਾਰ ਬਾਰ ਜਿਹੜਾ ਉਹ ਧੋਖਾ ਕੀਤਾ ਜਿਹੜੇ ਘਰਾਂ ਦੀ ਗੱਲ ਆ ਉਹ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਉਹ ਫੰਡਸ ਜਾਰੀ ਕੀਤੇ ਸੀਗੇ ਜੇ ਕੋਈ ਰਹਿੰਦੇ ਨੇ ਉਹ ਆਉਂਦੇ ਦਿਨਾਂ ਦੇ ਦੌਰਾਨ ਜਿਹੜੇ ਉਹ ਜਾਰੀ ਹੋ ਜਾਣਗੇ ਜਿਹੜੀ ਰੇਤਾ ਚਕਾਉਣ ਵਾਲੀ ਗੱਲ ਸੀਗੀ ਜਿਹਦਾ ਖੇਤ ਉਹਦੀ ਰੇਤ ਵਾਲੀ ਉਹ ਜਿਸ ਕਿਸਮ ਦੇ ਨਾਲ ਲੋਕਾਂ ਨੇ ਮਿਹਨਤ ਕੀਤੀ ਆ ਲੋਕਾਂ ਨੇ ਮਦਦ ਜਿਹੜੀ ਆ ਜੀ ਉਹ ਕੀਤੀ ਆ ਉਹ ਕਾਫੀ ਹੱਦ ਤੱਕ ਉਸ ਜ਼ਮੀਨ ਜਿਹੜੀ ਆ ਉਹਦੇ ਤੇ ਫਸਲ ਬੀਜਣ ਜੋਗੇ ਸੋ